ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ, ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਇਕੋਲਾਹਾ ਦੇ SRN special school ਦੇ ਵਿੱਚ, ਜਿੱਥੇ ਅੱਜ ਸੂਦ ਡੈਂਟਲ ਹਸਪਤਾਲ ਮੰਡੀ ਗੋਬਿੰਦਗੜ੍ਹ ਵੱਲੋਂ ਫ੍ਰੀ ਦੰਦਾਂ ਦਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਤੁਹਾਨੂੰ ਦਿਖਾਉਂਦੇ ਹਾਂ ਦੰਦਾਂ ਦੇ ਚੈੱਕਅਪ ਕੈਂਪ ਦੀਆਂ ਲਾਈਵ ਤਸਵੀਰਾਂ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਸਕੂਲ ਦੇ ਅੰਦਰ, ਤੇ ਜਿੱਥੇ ਦੰਦਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ ਹੋਇਆ। ਤੇ ਆਜੋ ਦੇਖਦੇ ਹਾਂ, ਕਰਦੇ ਹਾਂ ਗੱਲਬਾਤ ਡਾਕਟਰ ਹਿਮਾਂਸ਼ੂ ਸੂਦ, ਜੋ ਕਿ ਦੰਦਾਂ ਦੇ ਮਾਹਿਰ ਨੇ ਤੇ ਹੁਣ ਤੱਕ 15 ਦੇ ਕਰੀਬ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾ ਚੁੱਕੇ ਨੇ। ਤੇ ਅੱਜ ਇੱਥੇ ਵੀ ਸਪੈਸ਼ਲ ਬੱਚਿਆਂ ਲਈ SRN special school ਦੇ ਵਿੱਚ ਵੀ ਬੱਚਿਆਂ ਲਈ ਦੰਦਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਦੇ ਦੰਦਾਂ ਦੀ ਦੇਖ ਰੇਖ ਬਾਰੇ ਜਿਹੜੀ ਸਕੂਲ ਦੇ ਡਾਇਰੈਕਟਰ ਨੇ ਜੀ ਪ੍ਰਸਾਦ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਜਿਹੜਾ ਕੈਂਪ ਹੈ ਦੰਦਾਂ ਦਾ ਲਗਾਇਆ ਗਿਆ। ਇਸ ਮੌਕੇ ਡਾਕਟਰ ਹਿਮਾਂਸ਼ੂ ਸੂਦ ਵੱਲੋਂ ਸਪੈਸ਼ਲ ਬੱਚਿਆਂ ਦੇ ਨਾਲ ਨਾਲ ਬੱਚਿਆਂ ਦੇ ਮਾਪਿਆਂ ਦੇ ਦੰਦਾਂ ਦਾ ਵੀ ਟਰੀਟਮੈਂਟ ਕੀਤਾ ਗਿਆ ਤੇ ਸੁਝਾਅ ਦਿੱਤੇ ਗਏ ਨੇ। ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ SRN special ਬੱਚਿਆਂ ਦੇ ਸਕੂਲ ਦੀਆਂ ਤਸਵੀਰਾਂ, ਜਿੱਥੇ ਅੱਜ ਇਹ ਮੈਡੀਕਲ ਲਗਵਾਇਆ ਗਿਆ ਹੈ ਤੇ ਬੱਚਿਆਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਡਾਕਟਰ ਹਿਮਾਂਸ਼ੂ ਸੂਦ ਵੱਲੋਂ। ਬੜੇ ਮਾਹਿਰ ਨੇ ਦੰਦਾਂ ਦੇ, ਸਪੈਸ਼ਲਿਸਟ ਨੇ ਦੰਦਾਂ ਦੇ।
ਆਜੋ ਹੁਣ ਦੇਖਦੇ ਹਾਂ ਮੈਡੀਕਲ ਦੀਆਂ ਲਾਈਵ ਤਸਵੀਰਾਂ, ਲੈ ਕੇ ਚੱਲਦੇ ਹਾਂ ਤੁਹਾਨੂੰ ਤੇ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ।
ਇੱਥੇ ਘੱਟੋ ਘੱਟ 100 ਦੇ ਕਰੀਬ ਨੇ ਜਿਹੜੇ ਮਰੀਜ਼ ਸਮੇਤ ਬੱਚੇ ਚੈੱਕ ਕਰ ਚੁੱਕੇ ਨੇ ਡਾਕਟਰ ਹਿਮਾਂਸ਼ੂ ਸੂਦ।
ਤੇ ਹਿਮਾਂਸ਼ੂ ਸੂਦ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੇ ਇਸ ਮੌਕੇ ਕੀ ਕਿਹਾ, ਤੇ ਆਜੋ ਦਿਖਾਉਂਦੇ ਹਾਂ ਲਾਈਵ ਤਸਵੀਰਾਂ, ਲੈ ਕੇ ਚੱਲਦੇ ਹਾਂ ਤੁਹਾਨੂੰ SRN special ਬੱਚਿਆਂ ਦੇ ਸਕੂਲ ਦੇ ਵਿੱਚ, ਜਿੱਥੇ ਮਾਪੇ ਵੀ ਮੌਜੂਦ ਨੇ ਤੇ ਬੱਚੇ ਵੀ ਮੌਜੂਦ ਨੇ ਤੇ ਜਿਨ੍ਹਾਂ ਦਾ ਫ੍ਰੀ ਦੰਦਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ। ਆਜੋ ਦੇਖਦੇ ਹਾਂ ਲਾਈਵ ਤਸਵੀਰਾਂ।
ਬਿਲਕੁਲ ਠੀਕ ਹੈ। ਠੀਕ ਹੈ। क्या नेम है? ਕਰੋ। ਓਕੇ, ਕੈਵਿਟੀ ਹੈ। ਉੱਪਰ ਕਰੋ। ਕਿੰਨੀ ਏਜ ਕਿੰਨੀ ਹੈਗੀ ਹੈ? 12। क्या ਨਾਮ ਹੈ ਬੇਟਾ?
ਮਨਵੀਰ ਸਿੰਘ।
ਇਹਦੇ ਦੋ ਦੁੱਧ ਵਾਲੇ ਦੰਦਾਂ 'ਚ ਕੈਵਿਟੀ ਹੈਗੀ ਹੈ, ਪਰ ਹਜੇ ਤਾਂ ਉਹ ਗਿਰ ਜਾਣਗੇ। 12 ਸਾਲ ਦਾ ਤਾਂ ਹੋ ਗਿਆ, 6 ਮਹੀਨੇ ਤੱਕ ਗਿਰੇ ਜਾਣਗੇ, ਕੋਈ ਲੋੜ ਨਹੀਂ ਹੈਗੀ ਫਿਲਿੰਗ ਦੀ।
ਠੀਕ ਹੈ ਜੀ।
ਆ ਕਰਾਂ।
अच्छा,
Is that
हाँ, ये सॉरी।
Is that
ऊपर करो।
हाँ।
Very good.
हाँ।
हल्की सी कैविटी शुरू हो रही है।
हैं?
हल्की सी कैविटी शुरू हो रही है।
इन बच्चों में सबसे बड़ा इसी का।
क्या क्या नाम है?
अगर ऐसा कुछ नहीं दिया तो मैं भी आगे बदमाशी ना करे।
ये कितने साल का है?
ये हो गए 8 फॉर।
ਚੀਕੂ, ਚੀਕੂ ਆ ਜਾ ਬੇਟਾ।
ਉਹੀ ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਹੌਸਲਾ ਰੱਖੋ।
ਜਿੰਨਾ ਤੁਸੀਂ ਸਟਰੋਂਗ ਬਣ ਜਾਓਗੇ,
खोलो, ऊपर कीजिए।
ਜਿੰਨਾ ਤੁਸੀਂ ਸਟਰੋਂਗ ਬਣ ਜਾਓਗੇ ਨਾ, ਹੁਣ ਵਧੀਆ ਰਹੋਗੇ।
ये लगे हुए हैं दोनों साइड ही ना।
ਸਟਰੋਂਗ ਬਣਨਾ ਪੈਂਦਾ ਪੇਰੈਂਟਸ ਨੂੰ ਵੀ।
वैसे तो ठीक है, और तो किसी में की नहीं कैविटी अभी। ये जो ब्रिज है थोड़े से, ये काफ़ी टाइम से लगे होंगे, तो थोड़ा बहुत इनका ऊपर से मटेरियल उतर गया होगा।
हाँ, इधर वाले का और इसको पता क्या, 20 इयर्स मेरी वेडिंग को हो गया, उससे पता नहीं उन्होंने इतना अच्छा लगाया था, मतलब उनकी डेथ ही हो गई डॉक्टर।
ओके।
ਹਾਂਜੀ ਸਰ, ਡਾਕਟਰ ਸਾਹਿਬ, ਕੀ ਨਾਮ ਹੈ ਜੀ ਆਪਣਾ?
ਡਾਕਟਰ ਹਿਮਾਂਸ਼ੂ ਸੂਦ ਜੀ।
ਅੱਛਾ ਜੀ, ਜਿਹੜਾ ਅੱਜ ਤੁਹਾਡੇ ਵੱਲੋਂ SRN special school ਇਕੋਲਾਹਾ ਵਿਖੇ ਜਿਹੜਾ ਦੰਦਾਂ ਦਾ ਫਰੀ ਮੈਡੀਕਲ ਕੈਂਪ ਲਗਾਇਆ ਗਿਆ, ਇਹ ਕਿੰਨੇ ਮਰੀਜ਼ਾਂ ਦਾ ਤੁਸੀਂ ਹੁਣ ਤੱਕ ਚੈੱਕਅਪ ਕਰ ਚੁੱਕੇ ਹੋ?
ਹਾਂਜੀ, ਹਜੇ ਤੱਕ ਜੀ ਮੈਂ ਅੱਜ ਇੱਥੇ ਜੀ ਪ੍ਰਸਾਦ ਜੀ, ਜਿਹੜੇ ਡਾਇਰੈਕਟਰ ਨੇ SRN special school ਦੇ, ਇਹਨਾਂ ਵੱਲੋਂ ਮੈਨੂੰ ਅਪਰੋਚ ਕੀਤਾ ਗਿਆ ਸੀਗਾ ਵੀ ਇੱਥੇ ਜਿਹੜੇ ਬੱਚੇ ਨੇ, ਸਪੈਸ਼ਲ ਬੱਚੇ ਨੇ, ਉਹਨਾਂ ਦਾ ਡੈਂਟਲ ਚੈੱਕਅਪ ਕੀਤਾ ਜਾ ਸਕੇ, ਕਿਉਂਕਿ ਵੈਸੇ ਤਾਂ ਕੈਂਪ ਆਮ ਸਕੂਲਾਂ ਦੇ ਵਿੱਚ ਤਾਂ ਅਕਸਰ ਲੱਗਦੇ ਰਹਿੰਦੇ ਨੇ, ਪਰ ਸਪੈਸ਼ਲ ਬੱਚੇ ਨੇ ਜਿਹੜੇ ਉਹ ਇਹ ਗੱਲ ਨੂੰ ਉਹ ਪਿੱਛੇ ਰਹਿ ਜਾਂਦੇ ਨੇ, ਅਤੇ ਸਪੈਸ਼ਲ ਬੱਚਿਆਂ ਦੇ ਵਾਸਤੇ ਇਹਨਾਂ ਨੇ ਮੈਨੂੰ ਕਿਹਾ ਅਤੇ ਅਸੀਂ ਆ ਕੇ ਇੱਥੇ ਅੱਜ ਇਹਨਾਂ ਦੇ ਸਕੂਲ ਦੇ ਸਾਰੇ ਬੱਚਿਆਂ ਦਾ ਚੈੱਕਅਪ ਕੀਤਾ ਅਤੇ ਜੋ ਜੋ ਉਹਨਾਂ ਦਾ ਟਰੀਟਮੈਂਟ ਹੋਣ ਵਾਲਾ ਸੀ, ਉਹਨਾਂ ਨੂੰ ਐਡਵਾਈਸ ਕੀਤਾ, ਕਿਵੇਂ ਉਹਨਾਂ ਦੇ ਪੇਰੈਂਟਸ ਨੂੰ ਗਾਈਡ ਕੀਤਾ ਵੀ ਹਾਂ ਵੀ ਕਿਵੇਂ ਆਪਾਂ ਇਹਨਾਂ ਦਾ ਇਲਾਜ ਕਰ ਸਕਦੇ ਹਾਂ। ਇਹਨਾਂ ਦੇ ਇਲਾਜ ਦੇ ਵਿੱਚ ਵੀ ਸਪੈਸ਼ਲ ਤਰੀਕੇ ਨਾਲ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈਗਾ, ਇੱਕ ਡਿਫਰੈਂਟ ਅਪਰੋਚ ਨਾਲ, ਜਿਵੇਂ ਕਿ ਆਪਾਂ ਇੱਕ ਨੋਰਮਲ ਪੇਸ਼ੈਂਟ ਅਤੇ ਇਹਨਾਂ ਨੂੰ ਟਰੀਟ ਕਰਨ ਦੇ ਵਿੱਚ ਕਾਫੀ ਫਰਕ ਹੁੰਦਾ।
ਤੇ ਜਿਹੜੇ ਆਪਣੇ ਕੈਂਪ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਨੇ ਵੀ ਚੈੱਕਅਪ ਕੀਤਾ ਗਿਆ ਜੀ?
ਅਤੇ ਹਾਂਜੀ, ਜਿਹੜੇ ਪੇਰੈਂਟਸ ਆਪਣਾ ਚੈੱਕਅਪ ਕਰਵਾਉਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਚੈੱਕ ਕਰਕੇ ਪ੍ਰੋਪਰ ਗਾਈਡ ਕੀਤਾ ਗਿਆ। ਅਤੇ
ਤੇ ਡਾਕਟਰ ਸਾਹਿਬ, ਜਿਹੜਾ ਆਪਣਾ ਕਲੀਨਿਕ ਹੈ, ਜਿਹੜਾ ਦੰਦਾਂ ਦਾ ਕਲੀਨਿਕ ਹੈ ਜੀ, ਕਿੱਥੇ ਹੈ ਜੀ ਆਪਣਾ ਕਲੀਨਿਕ?
ਇਹ ਸਾਡਾ ਸੂਦ ਡੈਂਟਲ ਹੋਸਪਿਟਲ, ਇਹ ਬੈਂਕ ਆਫ ਇੰਡੀਆ ਰੋਡ, ਚੌੜਾ ਬਾਜ਼ਾਰ, ਮੰਡੀ ਗੋਬਿੰਦਗੜ੍ਹ ਵਿੱਚ ਵਿਖੇ ਹੈ, ਬੀਕਾਨੇਰ ਸਵੀਟਸ ਦੇ ਨਾਲ ਹੀ ਹੈ ਬਿਲਕੁਲ। ਉੱਥੇ ਅਸੀਂ
ਅੱਛਾ ਡਾਕਟਰ ਸਾਹਿਬ, ਹੁਣ ਤੱਕ ਤੁਸੀਂ ਕਿੰਨੇ ਇਹ ਜਿਹੜੇ ਕੈਂਪ ਨੇ ਲਗਾ ਚੁੱਕੇ ਹੋ?
ਮੈਂ ਤਕਰੀਬਨ 10 ਤੋਂ 15 ਦੇ ਵਿਚਕਾਰ ਕੈਂਪ ਆਪਣੇ ਇਲਾਕੇ ਦੇ ਵਿੱਚ ਅਤੇ ਨੇੜੇ ਦੇ ਇਲਾਕਿਆਂ ਦੇ ਵਿੱਚ ਲਗਾ ਚੁੱਕਿਆ ਹੈਗਾ।
ਅੱਛਾ ਜੀ, ਤੁਸੀਂ
ਹਾਂਜੀ, ਫਰੀ ਚੈੱਕਅਪ ਕੈਂਪ ਲਗਾਏ ਨੇ ਸਾਰੇ ਕਿਤੇ।
ਠੀਕ ਹੈ ਜੀ।
ਹਾਂਜੀ,
ਤੇ ਇਸ ਮੌਕੇ ਤੁਸੀਂ ਹੁਣ SRN school ਦੇ ਵਿੱਚ ਕੈਂਪ ਲਗਾਇਆ, ਇਸ ਮੌਕੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ, ਮਤਲਬ ਜਿਹੜੇ ਸਕੂਲ ਦੇ ਸੁਵਿਧਾਵਾਂ ਨੇ ਜਾਂ ਹੋਰ ਇੱਥੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਨਹੀਂ, ਸਕੂਲ ਦਾ ਮੈਂ ਅੱਜ ਇੱਥੇ ਆਇਆ ਹੈਗਾ ਅਤੇ ਦੇਖ ਕੇ ਮੈਨੂੰ ਕਾਫੀ ਇਹ ਮੈਂ ਇੰਪ੍ਰੈਸ ਹੋਇਆ ਵੀ ਕਿਸ ਤਰੀਕੇ ਨਾਲ ਜਿਹੜੇ ਸਪੈਸ਼ਲ ਬੱਚਿਆਂ ਨੂੰ ਜਿਹੜੇ ਇਹਨਾਂ ਦੇ ਡਾਇਰੈਕਟਰ ਨੇ ਅਤੇ ਇਹਨਾਂ ਦੀ ਪੂਰੀ ਟੀਚਿੰਗ ਜਿਹੜੀ ਟੀਮ ਹੈਗੀ ਹੈ, ਉਹ ਇਹਨਾਂ ਨੂੰ ਮੈਨੇਜ ਕਰ ਰਹੀ ਹੈ। ਅਤੇ ਇਸ ਗੱਲ 'ਤੇ ਵੀ ਮੈਂ ਇਹਨਾਂ ਦੀ ਸ਼ਲਾਘਾ ਕਰਦਾ ਵੀ ਇਹਨਾਂ ਨੇ ਇਹਨਾਂ ਦਾ ਜਿਹੜਾ ਇਹਨਾਂ ਦੇ ਡੈਂਟਲ ਚੈੱਕਅਪ ਬਾਰੇ ਅਤੇ ਇਹਨਾਂ ਦੇ ਹੈਲਥ ਚੈੱਕਅਪ ਬਾਰੇ ਵੀ ਇਹਨਾਂ ਨੂੰ ਕੰਸਰਨ ਦਿਖਾਇਆ ਅਤੇ ਸਾਨੂੰ ਅਪਰੋਚ ਕੀਤਾ ਵੀ ਤਾਂ ਕਿ ਇਹ ਬੱਚਿਆਂ ਨੂੰ ਸਰੀਰਕ ਪੱਖੋਂ, ਹੋਰ ਪੱਖੋਂ ਵੀ, ਕੋਈ ਦੰਦਾਂ ਦੇ ਪੱਖੋਂ ਵੀ ਕੋਈ ਹੋਰ ਪ੍ਰੋਬਲਮ ਨਾ ਆਵੇ।
ਇਹ ਤੁਹਾਡੇ ਵੱਲੋਂ ਹੋਰ ਵੀ ਉਪਰਾਲੇ ਕੀਤੇ ਜਾਣਗੇ, ਕੈਂਪ ਲਗਾਏ ਜਾਣਗੇ ਹੋਰ ਵੀ?
ਹਾਂਜੀ, ਬਿਲਕੁਲ। ਅਸੀਂ ਇਹਨਾਂ ਨਾਲ ਹੁਣ ਪ੍ਰੋਪਰ ਟਾਈ ਅਪ ਕਰ ਲਿਆ ਹੋਇਆ ਹੈਗਾ। ਜਿਵੇਂ ਇਹ ਕਹਿਣਗੇ, ਅਸੀਂ ਇੱਥੇ ਚਾਹੇ ਉਹ ਹਰ 2 ਮਹੀਨੇ 3 ਮਹੀਨਿਆਂ ਦੇ ਬਾਅਦ ਇੱਕ ਵਾਰ ਅਸੀਂ ਇਹਨਾਂ ਦਾ ਸਾਰੇ ਬੱਚਿਆਂ ਦਾ ਚੈੱਕਅਪ ਕਰਕੇ ਅਤੇ ਇਹਨਾਂ ਨੂੰ ਪ੍ਰੋਪਰ ਗਾਈਡ ਕਰਿਆ ਕਰਾਂਗੇ।
ਠੀਕ ਹੈ ਜੀ। ਡਾਕਟਰ ਸਾਹਿਬ, ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਦੰਦਾਂ ਦਾ ਚੈੱਕਅਪ ਕਰਾਉਣਾ ਹੋਵੇ ਜੀ, ਆਪਣਾ ਜਿਹੜਾ ਤੁਸੀਂ ਨਾਮ ਦੱਸਿਆ ਸੀ ਉਹ ਦੁਬਾਰਾ ਤੋਂ ਰਿਪੀਟ ਕਰ ਦਿਓ ਤਾਂ ਕਿ ਜੇ ਕੋਈ ਮਰੀਜ਼ ਹੋਊਗਾ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕੇ ਜੀ।
ਸਾਡਾ ਜੀ ਸੂਦ ਡੈਂਟਲ ਹੋਸਪਿਟਲ ਹੈ ਮੰਡੀ ਗੋਬਿੰਦਗੜ੍ਹ ਵਿਖੇ, ਅਤੇ ਉੱਥੇ Bank of India Road, bus stand ਦੇ ਸਾਹਮਣੇ ਬੈਂਕ ਆਫ ਇੰਡੀਆ ਰੋਡ 'ਤੇ ਚੌੜਾ ਬਾਜ਼ਾਰ ਵਿਖੇ ਬੀਕਾਨੇਰ ਸਵੀਟਸ ਦੇ ਬਿਲਕੁਲ ਨਾਲ ਹੀ ਹੈ ਸੂਦ Dental hospital.
ਠੀਕ ਹੈ ਜੀ।
ਸਵੇਰੇ 10 ਤੋਂ 2 ਮੇਰੇ ਮਿਸਿਸ ਹੁੰਦੇ ਨੇ, ਡਾਕਟਰ ਉੱਪਲ ਸੂਦ, ਗੋਲਡ ਮੈਡਲਿਸਟ ਨੇ ਉਹ ਵੀ।
ਠੀਕ ਹੈ ਜੀ।
ਸ਼ਾਮ ਨੂੰ 4 ਤੋਂ 7:30 ਵਜੇ ਤੱਕ ਮੈਂ ਮਿਲਦਾ ਹੈਗਾ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।